PSD number 1 news channel ਜੀ ਦਾ ਆਪ ਜੀ ਦਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਜਾਣਦੇ ਹੋ ਕਿ PSD number 1 news channel ਵੱਲੋਂ ਜਿਹੜੀਆਂ ਖਬਰਾਂ ਦੀ ਸੇਵਾ ਤੇ ਚੱਲ ਰਹੀ ਹੈ, ਨਾਲ ਨਾਲ ਸਮਾਜ ਸੇਵਾ ਦੇ ਜਿਹੜੇ ਉਹ ਵੀ ਕਾਰਜ ਕੀਤੇ ਜਾਣੇ। ਕਲਗੀਧਰ ਵੈਲਫੇਅਰ ਫਾਊਂਡੇਸ਼ਨ ਤੇ PSD number 1 news channel ਵੱਲੋਂ ਬਟਾਲੇ 10 ਰੁਪਏ ਪਲੇਟ ਭੋਜਨ ਲੰਗਰ ਦੀ ਸੇਵਾ ਉਹਦੇ ਚੱਲਦੀ ਆ। ਨਾਲ ਨਾਲ ਜਿਹੜਾ ਮੋਦੀ ਖਾਨਾ 13-13 ਸਟੋਰ ਵੀ ਪ੍ਰੇਮ ਨਗਰ ਖੋਲ੍ਹਿਆ ਗਿਆ ਹੈ। ਇਸੇ ਤਹਿਤ ਅੱਜ ਅਸੀਂ ਮਾਤਾ ਸਰੋਜ ਜੀ ਚਿੰਤਪੁਰਨੀ ਮੰਦਰ ਅਲੀਵਾਲ ਵਿਖੇ ਆਏ ਆ। ਇਹਨਾਂ ਨੇ ਅੱਜ ਇੱਥੇ ਜਿਹੜੀ ਆ ਉਹ ਆਪਣੇ ਕੱਪੜਿਆਂ ਦੀ ਸੇਵਾ ਕੀਤੀ ਆ, ਗਰਮ ਕੱਪੜਿਆਂ ਦੀ। ਉੱਥੋਂ ਜਿਹੜਾ ਮੋਦੀ ਖਾਨੇ ਬਟਾਲੇ, ਉੱਥੇ ਹਜ਼ਾਰਾਂ ਹੀ ਲੋੜਵੰਦ ਆ ਕੇ ਤੇ ਆਪਣੀ ਜਿਹੜੀ ਕੱਪੜਿਆਂ ਦੀ, ਰਾਸ਼ਨ ਦੀ, ਦਵਾਈਆਂ ਦੀ ਗਰਜ ਜਿਹੜੀ ਉਹ ਪੂਰੀ ਕਰਦੇ ਨੇ। ਵੀਰ ਜੀ, ਕਿਸੇ ਗਰੀਬ ਦਾ ਤਨ ਢੱਕਣਾ ਅਸਲੀ ਸੇਵਾ, ਕਿਸੇ ਭੁੱਖੇ ਨੂੰ ਰਜਾ ਦੇਣਾ ਅਸਲੀ ਸੇਵਾ, ਇਹੀ ਉੱਥੇ ਦਰਗਾਹ ਦੇ ਵਿੱਚ ਹਾਜ਼ਰੀ ਲੱਗਦੀ ਆ। ਤੇ ਇਹਨਾਂ ਨੇ ਜਿਹੜੀ ਇਹ ਸੇਵਾ ਕੀਤੀ ਆ, ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਆਓ ਇਹਨੇ ਸਾਡੇ ਕੋਲ ਮਾਤਾ ਸਰੋਜ ਜੀ ਚਿੰਤਪੁਰਨੀ ਮੰਦਰ ਦੇ ਜਿਹੜੇ ਨੇ ਆਪਣੇ ਸੰਯੋਜਕ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਥੋੜ੍ਹੀਆਂ ਆਪਣੀਆਂ ਸੇਵਾਵਾਂ ਬਾਰੇ ਦੱਸੋ।
ਜੈ ਮਾਤਾ ਦੀ ਬੇਟਾ ਜੀ।
ਜੈ ਮਾਤਾ ਦੀ।
ਅੱਛਾ, ਸ਼ੁਰੂ ਤੋਂ ਸੇਵਾ ਕਰਦੇ ਆਈ ਹਾਂ ਚਿੰਤਪੁਰਨੀ ਮਾਤਾ ਮੰਦਰ ਦੀ।
ਠੀਕ ਆ।
ਤੇ ਇਸੇ ਤਰ੍ਹਾਂ ਹੀ ਸ਼ੁਰੂ ਤੋਂ ਸੇਵਾ ਕਰਦੀ ਰਵਾਂਗੀ ਅਖੀਰ ਤੱਕ। ਗਰੀਬਾਂ ਦੀ ਵੀ, ਹਰ ਇੱਕ ਦੀ ਸੇਵਾ ਕਰਦੇ ਰਹਾਂਗੀ।
ਮਾਗੇ ਚਾਹੇ ਉਹ ਗਰੀਬ ਬੇਟੀਆਂ ਦੇ ਵਿਆਹ ਕਰਾਉਣੇ ਹੋਣ ਜਾਂ ਭੁੱਖੇ ਨੂੰ ਰਾਸ਼ਨ ਦੇਣਾ ਹੋਵੇ, ਆਲੇ ਦੁਆਲੇ ਜੋ ਵੀ ਬਿਪਤਾ ਆਉਂਦੀ ਆ ਤੇ ਇਹ ਉੱਥੇ ਜਾ ਕੇ ਤੇ ਵੱਧ ਚੜ੍ਹ ਕੇ ਜਿਹੜਾ ਆਪਣਾ ਯੋਗਦਾਨ ਪਾਉਂਦੇ ਨੇ। ਤੇ ਇਹਨਾਂ ਨੇ ਅੱਜ ਮੋਦੀ ਖਾਨੇ ਵਾਸਤੇ ਜਿਹੜੇ ਗਰਮ ਕੱਪੜੇ ਦਾਨ ਕੀਤੇ ਨੇ। ਆਲੇ ਦੁਆਲੇ ਦੀਆਂ ਸੰਗਤਾਂ ਨੂੰ ਹੋਰਨਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਜਿਹੜਾ ਸਹਿਯੋਗ ਦਿਓ, ਕਿਉਂਕਿ ਉੱਥੇ ਹਜ਼ਾਰਾਂ ਹੀ ਲੋੜਵੰਦ ਰੋਜ਼ ਆ ਕੇ ਤੇ ਆਪਣੀ ਗਰਜ ਪੂਰੀ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to my channel. And also press